ਆਪਣੀ ਲਾਈਫ ਦੇ ਰੁਝੇਵਿਆਂ ਵਿੱਚੋਂ ਕੁਝ ਸਮਾਂ ਕੱਢ ਕੇ ਇਸ ਜਗ੍ਹਾ ਉੱਪਰ ਜ਼ਰੂਰ ਵਿਜ਼ਿਟ ਕਰਕੇ ਜਾਓ। ਇਹ ਉਹ ਜਗ੍ਹਾ ਹੈ ਜਿੱਥੇ ਬਹੁਤ ਸਾਰੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਸਿੱਖ ਕੌਮ ਦੀ ਖਾਤਰ। ਅਸੀਂ ਵੀ ਇੱਥੇ ਇੱਕ ਵਿਜ਼ਿਟ ਕੀਤੀ ਹੈ ਆਪਣੇ ਬੱਚਿਆਂ ਦੇ ਨਾਲ, ਆਪਣੇ ਸਕੂਲ ਦੇ ਬੱਚਿਆਂ ਦੇ ਨਾਲ, ਤੇ ਇੰਨੀ ਕੁ ਸੋਹਣੀ ਜਗ੍ਹਾ, ਇੰਨੀ ਕੁ ਨੌਲੇਜੇਬਲ ਜਗ੍ਹਾ ਕਿ ਤੁਹਾਨੂੰ ਆ ਕੇ ਇੱਥੇ ਜ਼ਰੂਰ ਆਨੰਦ ਆਏਗਾ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਇੱਥੋਂ ਸਿੱਖ ਕੇ ਜਾਓਗੇ। ਔਰ ਇਸ ਜਗ੍ਹਾ ਦਾ ਨਾਮ ਹੈ ਦਾਸਤਾਨ-ਏ-ਸ਼ਹਾਦਤ। ਇੱਥੇ ਆਉਣ ਤੋਂ ਪਹਿਲਾਂ ਤੁਸੀਂ ਆਹ ਸਾਹਮਣੇ ਦਿੱਤੇ ਹੋਏ ਬੋਰਡ ਦੇ ਉੱਪਰ ਜੋ ਨੰਬਰ ਹੈ, ਇਸ ਨੰਬਰ ਨੂੰ ਨੋਟ ਕਰਕੇ ਇਹਦੇ ਤੋਂ ਕੰਟੈਕਟ ਕਰ ਸਕਦੇ ਹੋ, ਪਤਾ ਕਰ ਸਕਦੇ ਹੋ। ਤੇ ਸੋਮਵਾਰ ਨੂੰ ਇਹ ਹਮੇਸ਼ਾ ਬੰਦ ਰਹਿੰਦਾ, ਤਾਂ ਉਸ ਤੋਂ ਬਿਨਾਂ ਬਾਕੀ ਕਿਸੇ ਵੀ ਦਿਨ ਤੁਸੀਂ ਇੱਥੇ ਆ ਸਕਦੇ ਹੋ। ਔਰ ਇੱਥੇ ਆ ਕੇ ਸਭ ਤੋਂ ਪਹਿਲਾਂ ਗੇਟ ਦੇ ਉੱਪਰ ਤੁਸੀਂ ਇਸ ਵਿੰਡੋ ਦੇ ਉੱਪਰ ਆ ਕੇ ਮਿਲਣਾ ਹੈ, ਜਿਹੜੀ ਕਿ ਟਿਕਟ ਵਿੰਡੋ ਆ। ਔਰ ਇੱਥੇ ਤੁਸੀਂ ਕੋਈ ਵੀ ਗੌਰਮੈਂਟ ਦੀ ਅਪਰੂਵਡ ਆਧਾਰ ਕਾਰਡ ਆਈਡੀ ਹੋ ਗਈ ਜਿਵੇਂ, ਉਹ ਇੱਥੇ ਦੇ ਕੇ ਤੁਸੀਂ ਉਸ ਤੇ ਇੱਕ ਆਈਡੀ ਦੇ ਉੱਪਰੋਂ ਤੁਸੀਂ ਪੰਜ ਟਿਕਟਾਂ, ਜਿਹੜੇ ਪੰਜ ਪਾਸ ਨੇ, ਤੁਸੀਂ ਲੈ ਸਕਦੇ ਹੋ ਔਰ ਉਹਨਾਂ ਦੇ ਨਾਲ ਪੰਜ ਜਣੇ ਅੰਦਰ ਐਂਟਰ ਕਰ ਸਕਦੇ ਹੋ। ਤਾਂ ਤੁਸੀਂ ਆਪਣੀ ਗਿਣਤੀ ਦੇ ਅਕੋਰਡਿੰਗ ਇੱਥੇ ਆਪਣੀ ਆਇਡੈਂਟੀਟੀ ਦਿਓ ਔਰ ਉਨੀ ਗਿਣਤੀ ਦੇ ਪਾਸ ਨੇ ਜਿਹੜੇ ਬਣਾ ਕੇ ਅੰਦਰ ਐਂਟਰ ਕਰੋ। ਇੱਥੇ ਹਰ ਇੱਕ ਚੀਜ਼ ਅਵੇਲੇਬਲ ਆ ਜੋ ਈਜ਼ੀਲੀ ਤੁਹਾਡੇ ਸਰਵਾਈਵਲ ਲਈ ਚਾਹੀਦੀ ਹੈ ਪੂਰੇ ਦਿਨ ਦੇ ਵਿੱਚ। ਪੀਣ ਵਾਲਾ ਪਾਣੀ ਬਹੁਤ ਸਾਫ਼ ਸੁਥਰਾ ਮੌਜੂਦ ਹੈ ਇੱਥੇ। ਉਸ ਤੋਂ ਇੱਥੇ ਇੱਕ ਅੰਦਰ ਛੋਟੀ ਜਿਹੀ ਕੰਟੀਨ ਬਣੀ ਹੋਈ ਹੈ, ਜਿਹਦੇ ਵਿੱਚੋਂ ਛੋਟੇ ਛੋਟੇ ਚੀਜ਼ਾਂ ਨੇ ਜਿਹੜੀਆਂ ਆਮ ਖਾਣ ਵਾਲੀਆਂ, ਉਹ ਮਿਲ ਜਾਂਦੀਆਂ ਨੇ। ਔਰ ਇਹ ਖੰਡਾ ਸਾਹਿਬ ਦੀ ਬਹੁਤ ਹੀ ਸੁੰਦਰ ਤਸਵੀਰ ਆ ਜਿਹੜੀ ਉਹ ਬਣੀ ਹੋਈ ਹੈ, ਇੱਕ ਸਟੈਚੂ ਬਣਿਆ ਹੋਇਆ ਔਰ ਇਹਦੇ ਅੱਗੇ ਫੁਵਾਰੇ ਵੀ ਚੱਲਦੇ ਆ ਜੋ ਕਿ ਬੜੇ ਸੋਹਣੇ ਦਿੱਖ ਦੇ ਵਿੱਚ ਲੱਗਦੇ ਨੇ। ਤੇ ਇਹ ਹੈ ਉਹ ਬਿਲਡਿੰਗ ਤਾਂ ਜਿਹਦੇ ਵਿੱਚ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਦਿਖਾਈਆਂ ਜਾਂਦੀਆਂ, ਪੂਰਾ ਸਿੱਖ ਇਤਿਹਾਸ ਆ ਜਿਹੜਾ ਉਹ ਦਿਖਾਇਆ ਜਾਂਦਾ। ਇਸ ਬਿਲਡਿੰਗ ਦੇ ਅੰਦਰ ਥੀਏਟਰ ਤੋਂ ਪਹਿਲਾਂ ਜਦੋਂ ਤੁਹਾਡੀ ਅਰੇਂਜਮੈਂਟ ਆ ਜਿਹੜੀ ਉਹ ਰੱਖੀ ਹੋਈ ਆ, ਬਹੁਤ ਵਧੀਆ ਢੰਗ ਦੇ, ਬਹੁਤ ਸੁਚੱਜੇ ਢੰਗ ਦੀ ਅਰੇਂਜਮੈਂਟ ਰੱਖੀ ਹੋਈ ਹੈ। ਇਹ ਗੁਰੂ ਜੀ ਦੇ ਸਿੱਖ ਯੋਧਿਆਂ ਦੇ ਸਟੈਚੂ ਨੇ ਜਿਹੜੇ ਕਿ ਉਸ ਜੰਗ ਦੀ ਜਿਉਂਦੀ ਜਾਗਦੀ ਤਸਵੀਰ ਨੂੰ ਦਰਸਾਉਂਦੇ ਹਨ ਤੇ ਇਹ ਵੀ ਇੱਕ ਅਟਰੈਕਟਿਵ ਪਾਰਟ ਹੈ ਇਸ ਥਾਂ ਦਾ ਕਿ ਕਿਵੇਂ ਇਹਨਾਂ ਸਿੱਖ ਯੋਧਿਆਂ ਨੇ, ਸਿੱਖ ਸੂਰਬੀਰਾਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਕੀਤੇ ਬਿਨਾਂ ਗੁਰੂ ਸਾਹਿਬ ਦੇ ਹੁਕਮਾਂ ਦੀ ਪਾਲਣਾ ਕੀਤੀ ਤੇ ਸਿੱਖੀ ਸਿਦਕ ਨੂੰ ਬਚਾਇਆ, ਸਿੱਖਾਂ ਨੂੰ ਬਚਾਇਆ ਤੇ ਜਿਹਦੀ ਬਦੌਲਤ ਅੱਜ ਆਪਣਾ ਪੰਜਾਬ ਆ ਜਿਹੜਾ ਉਹ ਖੁਸ਼ਹਾਲ ਹੈ। ਤੇ ਇਸ ਖੁਸ਼ਹਾਲ ਪੰਜਾਬ ਦੇ ਵਿੱਚ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਤੰਦਰੁਸਤ ਤੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਹੈ ਜਿਹੜੀ ਆਪਣੇ ਪਰਿਵਾਰਾਂ ਦੇ ਵਿੱਚ ਜੀ ਰਹੇ ਨੇ। ਸਾਡੀ ਇਸ ਖੁਸ਼ਹਾਲ ਜ਼ਿੰਦਗੀ ਦੇ ਪਿੱਛੇ ਕਿੰਨੀਆਂ ਸ਼ਹੀਦੀਆਂ, ਕਿੰਨੀਆਂ ਸ਼ਹਾਦਤਾਂ ਨੇ, ਉਹ ਇਸ ਜਗ੍ਹਾ ਦੇ ਉੱਪਰ ਆ ਕੇ ਪਤਾ ਚੱਲਦਾ, ਕਿਉਂਕਿ ਹੁਣ ਤੱਕ ਆਪਾਂ ਨੇ ਸਾਰੀਆਂ ਗੱਲਾਂ ਸੁਣੀਆਂ ਸੀ, ਤਾਂ ਤੁਸੀਂ ਇੱਥੇ ਆ ਕੇ ਥੀਏਟਰਾਂ ਦੇ ਰਾਹੀਂ ਇਸ ਸ਼ਹਾਦਤਾਂ ਭਰੀ ਅਟੱਲ ਸੱਚਾਈ ਨੂੰ ਤੁਸੀਂ ਤਸਵੀਰਾਂ ਦੇ ਮਾਧਿਅਮ ਰਾਹੀਂ ਦੇਖ ਸਕਦੇ ਹੋ।
ਹੁਣ ਮੈਂ ਇਹਦੇ ਬਾਰੇ ਥੋੜ੍ਹਾ ਜਿਹਾ ਹੋਰ ਤੁਹਾਨੂੰ ਜਾਣਕਾਰੀ ਦੇਣਾ ਚਾਹੂੰਗਾ ਕਿ ਜਦੋਂ ਤੁਸੀਂ ਆਪਣੀ ਵਾਰੀ ਦੇ ਮੁਤਾਬਕ ਇਸ ਬਿਲਡਿੰਗ ਦੇ ਅੰਦਰ ਐਂਟਰ ਕਰੋਗੇ ਤਾਂ ਉੱਥੇ ਤੁਹਾਡੇ ਬੈਠਣ ਦੇ ਲਈ ਸੀਟਾਂ ਬਣੀਆਂ ਹੋਈਆਂ ਨੇ, ਤੁਹਾਨੂੰ ਉੱਥੇ ਬਿਠਾਇਆ ਜਾਊਗਾ, ਬੜੇ ਪਿਆਰ ਨਾਲ ਡੀਲ ਕੀਤਾ ਜਾਊਗਾ ਤੇ ਤੁਹਾਨੂੰ ਸਮਝਾਇਆ ਜਾਊਗਾ ਕਿ ਤੁਸੀਂ ਇਸ ਦੇ ਅੰਦਰ ਜਾ ਕੇ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਕਿਸੇ ਤਰ੍ਹਾਂ ਦੀ ਕੋਈ ਤਸਵੀਰ ਨਹੀਂ ਇਸ ਬਿਲਡਿੰਗ ਦੇ ਅੰਦਰ ਜਾ ਕੇ ਖਿੱਚ ਸਕਦੇ। ਤੇ ਉੱਥੇ ਤੁਹਾਨੂੰ 40 ਬੰਦਿਆਂ ਨੂੰ ਅੰਦਰ ਐਂਟਰੀ ਮਿਲੂਗੀ ਇੱਕ ਥੀਏਟਰ ਦੇ ਅੰਦਰ। ਤਾਂ ਇਸ ਤਰ੍ਹਾਂ ਦੇ ਥੀਏਟਰ ਨੇ ਜਿਹੜੇ ਉੱਥੇ ਲਗਭਗ 8 ਤੋਂ 9 ਥੀਏਟਰ ਨੇ। ਤਾਂ ਹਰ ਥੀਏਟਰ ਦੇ ਅੰਦਰ ਕਿਤੇ 20 ਮਿੰਟ ਦੀ, ਕਦੇ 15 ਮਿੰਟ ਦੀ, ਕਦੇ 25 ਮਿੰਟ ਦੀ, ਕਿਤੇ ਅੱਧੇ ਘੰਟੇ ਦੀ ਜਿਹੜੀ ਫਿਲਮ ਆ ਤੁਹਾਨੂੰ ਦਿਖਾਈ ਜਾਂਦੀ ਆ। ਤੇ ਇਹਨਾਂ ਦੇ ਵਿੱਚ ਹਰ ਇੱਕ ਥੀਏਟਰ ਦੇ ਅੰਦਰ 40-40 ਬੰਦਿਆਂ ਦੇ ਬੈਠਣ ਦੀ ਕਪੈਸਿਟੀ ਹੈ। ਤੇ ਤੁਹਾਨੂੰ ਇੱਥੇ ਪਹਿਲੇ ਥੀਏਟਰ ਤੋਂ ਲੈ ਕੇ ਲਾਸਟ ਥੀਏਟਰ ਤੱਕ ਗੁਰੂ ਸਾਹਿਬ ਦੀ ਇੰਟਰੋਡਕਸ਼ਨ ਤੋਂ ਲੈ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੇ ਉਹਨਾਂ ਦੇ ਸ਼ੀਸ਼ ਨੂੰ ਭਾਈ ਜੈਤਾ ਜੀ ਕਿਵੇਂ ਗੁਰੂ ਸਾਹਿਬ ਤੱਕ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਕਿਵੇਂ ਪਹੁੰਚਾਉਂਦੇ ਨੇ, ਉਹ ਪੂਰੀ ਦਾਸਤਾਨ ਇਹਦੇ ਵਿੱਚ ਦਿਖਾਈ ਗਈ ਹੈ। ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਕਿਵੇਂ ਉਹਨੂੰ ਅੱਗੇ ਨਿਭਾਇਆ, ਤੇ ਉਸ ਤੋਂ ਬਾਅਦ ਚਮਕੌਰ ਦੀ ਗੜ੍ਹੀ ਦੇ ਵਿੱਚ ਜੋ ਲੜਾਈ ਦੀ ਦਾਸਤਾਨ ਆ, ਉਹ ਵੀ ਬਾਖੂਬੀ ਤਰੀਕੇ ਨਾਲ ਫਿਲਮਾ ਕੇ ਤੁਹਾਨੂੰ ਪਿਕਚਰਾਈਜ਼ ਕਰਕੇ ਦਿਖਾਈ ਗਈ ਹੈ। ਤੇ ਇੱਥੇ ਉਹਨਾਂ ਨੇ ਕਿਵੇਂ ਆਪਣੇ ਦੋਨਾਂ ਵੱਡੇ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਜੰਗ ਦੇ ਵਿੱਚ ਲੜਨ ਦੇ ਲਈ ਭੇਜਿਆ ਤੇ ਉਹਨਾਂ ਨੇ ਬੜੀ ਬਹਾਦਰੀ ਨਾਲ ਕਿਵੇਂ ਲੜਾਈ ਲੜੀ ਤੇ ਉਸ ਦੇ ਵਿੱਚ ਕਿਸ ਤਰ੍ਹਾਂ ਸ਼ਹੀਦੀ ਪ੍ਰਾਪਤ ਕੀਤੀ, ਉਹ ਸਾਰਾ ਤੁਹਾਨੂੰ ਇੱਥੇ ਥੀਏਟ੍ਰਿਕਲ ਐਕਸਪੀਰੀਅੰਸ ਆ ਜਿਹੜਾ ਦੇਖਣ ਨੂੰ ਮਿਲੇਗਾ। ਤੇ ਇਹਦੇ ਵਿੱਚ ਇਹ ਜਿਹੜਾ ਡਿਜ਼ਾਈਨ ਕਰਨ ਦਾ ਤਰੀਕਾ ਇਹਨਾਂ ਦਾ ਥੀਏਟਰਸ ਦਾ, ਉਹ ਇਹ ਹੈ ਕਿ ਹਰ ਥੀਏਟਰ ਦੇ ਅੰਦਰ 40-40 ਬੰਦਿਆਂ ਦੇ ਬੈਠਣ ਦੀ ਕਪੈਸਿਟੀ ਹੈ। ਅਗਰ ਇੱਕ ਥੀਏਟਰ ਹੀ ਹੁੰਦਾ ਤਾਂ ਉਹਦੇ ਵਿੱਚ ਸਿਰਫ 40 ਬੰਦੇ ਹੀ 2.5 ਘੰਟੇ ਫਿਲਮ ਦੇਖ ਸਕਦੇ ਜਾਂ ਇਸ ਸਿੱਖ ਇਤਿਹਾਸ ਦਾ ਐਕਸਪੀਰੀਅੰਸ ਲੈ ਸਕਦੇ। ਤਾਂ ਇਹਨਾਂ ਨੇ ਹਰ ਇੱਕ ਥੀਏਟਰ ਨੂੰ ਅਲੱਗ ਤਰ੍ਹਾਂ ਦੇ ਨਾਲ ਡਿਜ਼ਾਈਨ ਕੀਤਾ। ਮੈਂ ਰਿਵੀਲ ਨਹੀਂ ਕਰੂੰਗਾ, ਤੁਸੀਂ ਆ ਕੇ ਦੇਖੋਗੇ, ਤੁਸੀਂ ਖੁਦ ਰਿਅਲਾਈਜ਼ ਕਰੋਗੇ ਕਿ ਇਹ ਕਿੰਨਾ ਸੋਹਣਾ ਥੀਏਟ੍ਰਿਕਲ ਐਕਸਪੀਰੀਅੰਸ ਆ। ਹਰ ਸਕਰੀਨ ਆ ਜਿਹੜੀ, ਉਹ ਬਿਲਕੁਲ ਅਲੱਗ ਤਰ੍ਹਾਂ ਦੀ ਆ, ਅਲੱਗ ਤਰ੍ਹਾਂ ਦੇ। ਲਗਭਗ ਪਹਿਲੇ ਥੀਏਟਰ ਦੇ ਵਿੱਚ ਫਿਲਮ ਚੱਲਦੀ ਆ ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਉਹ 20 ਮਿੰਟ ਪੂਰੇ ਹੋ ਜਾਂਦੇ ਨੇ ਤਾਂ ਤੁਹਾਨੂੰ ਨੈਕਸਟ ਥੀਏਟਰ ਦੇ ਵਿੱਚ ਉਸੇ ਥਰੂ ਅੱਗੇ ਭੇਜਿਆ ਜਾਂਦਾ ਤੇ ਅਗਲੇ ਜਿਹੜੇ 40 ਬੰਦੇ ਨੇ ਉਹ ਪਿਛਲਾ ਥੀਏਟਰ ਨੂੰ ਦੇਖ ਸਕਦੇ ਨੇ। ਇਸ ਤਰ੍ਹਾਂ ਕਰਕੇ ਉਹਨਾਂ 2.5 ਘੰਟਿਆਂ ਦੇ ਵਿੱਚ ਇਹ ਲਗਭਗ 200-250 ਬੱਚਿਆਂ ਨੂੰ ਜਾਂ 200-250 ਤੁਹਾਡੇ ਵਿਜ਼ਿਟਰ ਨੇ ਇੰਨੇ ਇਸ ਫਿਲਮ ਨੂੰ ਇਹਨਾਂ 2-2.5 ਘੰਟਿਆਂ ਦੇ ਵਿੱਚ ਅਟੈਂਡ ਕਰ ਸਕਦੇ ਨੇ ਤੇ ਇੱਥੋਂ ਸਿੱਖਣ ਨੂੰ ਬਹੁਤ ਕੁਛ ਆ, ਕਿਉਂਕਿ ਆਪਾਂ ਨੂੰ ਪਤਾ ਹੀ ਆ ਕਿ ਦੇਖ ਕੇ ਆਪਾਂ ਚੀਜ਼ਾਂ ਜ਼ਿਆਦਾ ਲੰਬੇ ਸਮੇਂ ਤੱਕ ਮੈਮੋਰਾਈਜ਼ ਕਰ ਸਕਦੇ ਹਾਂ। ਸ਼੍ਰੀ ਚਮਕੌਰ ਸਾਹਿਬ ਜੀ ਦੇ ਇਤਿਹਾਸ ਨੂੰ ਜਾਣਨ ਤੋਂ ਬਾਅਦ ਜਦੋਂ ਆਪਾਂ ਇਸ ਤੋਂ ਬਾਹਰ ਆਉਂਦੇ ਹਾਂ ਤਾਂ ਇਹਦੇ ਵਿਚਕਾਰ ਇੱਕ ਬਹੁਤ ਹੀ ਸੁੰਦਰ ਰੂਪ ਦੇ ਵਿੱਚ ਦੋ ਤਲਵਾਰਾਂ ਨੂੰ ਦਿਖਾਇਆ ਗਿਆ ਹੈ, ਦਰਸਾਇਆ ਗਿਆ ਹੈ। ਤਾਂ ਤਲਵਾਰਾਂ ਹਮੇਸ਼ਾ ਹੀ ਸਿੱਖ ਕੌਮ ਦੀ ਤਾਕਤ ਦਾ ਪ੍ਰਤੀਕ ਰਹੀਆਂ ਹਨ ਤੇ ਇਹ ਉਸੇ ਪ੍ਰਤੀਕ ਨੂੰ ਇੱਥੇ ਜਾਪਦੀਆਂ ਨਜ਼ਰ ਆਉਂਦੀਆਂ ਹਨ। ਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਦੋ ਤਲਵਾਰਾਂ ਧਾਰਨ ਦੀ ਗੱਲ ਵੀ ਸਿੱਖ ਇਤਿਹਾਸ ਦੇ ਵਿੱਚ ਦੱਸੀ ਗਈ ਹੈ, ਸਮਝਾਈ ਗਈ ਹੈ, ਜਿਨ੍ਹਾਂ ਨੂੰ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਵੀ ਕਿਹਾ ਜਾਂਦਾ। ਮੀਰੀ ਮਤਲਬ ਪੋਲੀਟੀਕਲ ਇੰਪਾਵਰਮੈਂਟ ਤੇ ਪੀਰੀ ਮਤਲਬ ਤਾਕਤ, ਸਪਿਰਚੁਅਲਿਟੀ। ਸਪਿਰਚੁਅਲਿਟੀ ਦੀ ਤਾਕਤ, ਅਧਿਆਤਮਿਕ ਤਾਕਤ ਨੂੰ ਦਰਸਾਉਂਦੀਆਂ ਹਨ। ਤੇ ਇਹ ਉਸ ਤੋਂ ਬਾਹਰ ਜਦੋਂ ਆਪਾਂ ਸਾਰਾ ਐਕਸਪੀਰੀਅੰਸ ਲੈ ਕੇ ਬਾਹਰ ਨਿਕਲਦੇ ਹਾਂ ਤਾਂ ਇਹ ਇੱਕ ਓਪਨ ਏਅਰ ਥੀਏਟਰ, ਜਿਹਦੀ ਮੈਂ ਸ਼ੁਰੂ 'ਚ ਗੱਲ ਕੀਤੀ ਸੀ, ਇਹ ਉਹ ਹੈ। ਫਿਰ ਇਸ ਦੇ ਨਜ਼ਦੀਕ ਹੀ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਜੋ ਕਿ ਇਸੇ ਜਗ੍ਹਾ ਦੇ ਉੱਪਰ ਸਥਿਤ ਹੈ ਜਿੱਥੇ ਚਮਕੌਰ ਸਾਹਿਬ ਦੀ ਲੜਾਈ ਜੰਗ ਹੋਈ ਸੀ, ਤੁਸੀਂ ਉਸ ਦੇ ਦਰਸ਼ਨ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇਸੇ ਜਗ੍ਹਾ ਦੇ ਉੱਪਰ ਤੁਸੀਂ ਲੰਗਰ ਗ੍ਰਹਿਣ ਕਰਕੇ ਆਪਣੇ ਘਰਾਂ ਨੂੰ ਰਵਾਨਗੀ ਲੈ ਸਕਦੇ ਹੋ। ਆਪ ਸਭ ਦਾ ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਣ ਲਈ ਤਹਿ ਦਿਲ ਤੋਂ ਧੰਨਵਾਦ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਲਾਈਕ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Thank you so much.